ਤੁਸੀਂ ਵੇਖ ਰਹੇ ਹੋ Punjab news seven। ਅੱਜ ਖਮਾਣੋ ਤਹਿਸੀਲ ਕੰਪਲੈਕਸ ਵਿੱਚ ਸੁਤੰਤਰਤਾ ਦਿਵਸ ਮਨਾਇਆ ਗਿਆ। ਇਸ ਮੌਕੇ ਸ਼੍ਰੀਮਤੀ ਮਨਰੀਤ ਰਾਣਾ ਪੀਸੀਐਸ ਉਪ ਮੰਡਲ ਮੈਜਿਸਟਰੇਟ ਖਮਾਣੋ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਐਮਐਲਏ ਬਸੀ ਪਠਾਣਾ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਨਾਇਬ ਤਹਿਸੀਲਦਾਰ ਹਰਿੰਦਰਪਾਲ ਸਿੰਘ ਬੇਦੀ, ਗੁਰਮੁਖ ਸਿੰਘ ਬੀਡੀਪੀਓ ਖਮਾਣੋ, ਗੁਰਦੀਪ ਸਿੰਘ ਨਗਰ ਪੰਚਾਇਤ ਖਮਾਣੋ, ਐਮਸੀ ਡਾਕਟਰ ਸੋਹਿਲ ਸੋਨੀ, ਐਮਸੀ ਜਸਵੀਰ ਸਿੰਘ, ਕਾਰਜ ਸਾਧਕ ਅਫਸਰ ਨਗਰ ਪੰਚਾਇਤ ਖਮਾਣੋ ਤੇ ਦਫ਼ਤਰ ਦਾ ਸਟਾਫ ਤੇ ਸਕੂਲ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ। Punjab news seven report, Sandeep Sharma, Khamano.
ਉਹ ਇਤਿਹਾਸਕ ਦਿਨ ਤੇ ਅੱਜ ਪਰਦੇ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਰਾਸ਼ਟਰੀ ਗਾਨ ਸ਼ੁਰੂ ਕਰਾਂਗੇ, ਸ਼ੁਰੂ ਕਰ।
ਸਾਡੇ ਤਹਿਸੀਲਦਾਰ ਸਾਹਿਬ, ਸਾਡੇ ਈਓ ਸਾਹਿਬ, ਈਡੀਪੀਓ ਸਾਹਿਬ, ਜਿੰਨੇ ਵੀ ਇੱਥੋਂ ਸਾਰੇ ਸਾਹਿਬ, ਸਾਰਿਆਂ ਨੇ ਵੀ ਬਹੁਤ ਯੋਗਦਾਨ ਪਾਇਆ। ਜਿੰਨੇ ਵੀ ਦਰਜਾ ਬਦਰਜਾ ਸਾਡੇ ਆਫੀਸਰ ਸਾਹਿਬਾਨ ਨੇ, ਸਾਡੇ ਲੀਡਰ ਸਾਹਿਬਾਨ, ਸਰਪੰਚ ਸਾਹਿਬ, ਹੋਰ ਸਾਰੇ ਸਾਥੀਆਂ ਨੇ। ਤੇ ਨਾਲ ਨਾਲ ਮੈਂ ਹਮੇਸ਼ਾ ਪਹਿਲਾਂ ਵੀ ਕਹਿੰਦਾ ਕਿ ਸਫਾਈ ਕਰਮਚਾਰੀ ਆਉਂਦੇ ਸਾਡੇ ਨੇ ਬਹੁਤ ਵਧੀਆ ਯੋਗਦਾਨ ਪਾਉਂਦੇ ਨੇ, ਕਿਉਂਕਿ ਜਿਹੜਾ ਵੀ ਕੰਮ ਹੁੰਦਾ ਪਹਿਲਾਂ ਸਫਾਈ ਕਰਦੇ ਨੇ, ਹੁਣ ਵਿਚਾਰੇ ਫਿਰ ਸਫਾਈ ਕਰ ਰਹੇ, ਸੋ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ। ਸੁਤੰਤਰਤਾ ਸੰਗਰਾਮੀਆਂ ਦਾ ਸਾਡੇ ਇੱਥੇ ਇੱਕ ਨਵਾਂ ਕੰਮ ਜਿਹੜਾ ਅਸੀਂ ਨਵੀਂ ਪਹਿਲ ਕਦਮੀ ਕੀਤੀ ਆ ਕਿ ਉਹਨਾਂ ਨੂੰ ਉਹਨਾਂ ਨੂੰ ਵਾਲ ਜਿਹੜੀ ਇੱਕ ਡੋਨੇਟ ਕੀਤੀ ਗਈ ਆ, ਉਹਨਾਂ ਦੇ ਪਿਕਚਰਸ ਜਿਹੜੀਆਂ ਲਗਾਈਆਂ ਗਈਆਂ ਤਾਂ ਕਿ ਲੋਕਾਂ ਨੂੰ ਦੇਖ ਕੇ ਇਸ ਤੋਂ ਪਤਾ ਲੱਗੇ ਕਿ ਸਾਡੇ ਸੁਤੰਤਰਤਾ ਸੰਗਰਾਮੀ ਨੇ ਤੇ ਕਾਰਗਿਲ ਦੇ ਸ਼ਹੀਦਾਂ ਦੀਆਂ ਜਿਹੜੀਆਂ ਨੇ ਉਹ ਵੀ ਅਸੀਂ ਪਿਕਚਰਸ ਜਿਹੜੀਆਂ ਨੇ ਉਹ ਇੱਥੇ ਲਗਾਈਆਂ ਨੇ। ਇਹ ਵੀ ਨਵੀਂ ਪਹਿਲ ਕਦਮੀ ਹੈ, ਇਹਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਊਂਗਾ ਤੇ ਸਭ ਦਾ ਧੰਨਵਾਦ।
ਅਧਿਕਾਰੀ ਸੰਸਥਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਅਸ਼ੋਕ ਕੁਮਾਰ ਜੀ।
ਜੀ।
ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਡੇ ਬਜ਼ੁਰਗਾਂ ਦੀਆਂ, ਸਾਡੇ ਪੁਰਖਾਂ ਦੀਆਂ ਫੋਟੋਆਂ ਇੱਥੇ ਤਹਿਸੀਲ 'ਚ ਲਵਾਈਆਂ ਜੀ, ਆਜ਼ਾਦੀ ਘੁਲਾਟਿਆਂ ਦੀਆਂ।
ਜੀ।
ਪੰਦਰਾਂ ਅਗਸਤ ਦੇ ਸੰਬੰਧ ਵਿੱਚ ਅੱਜ ਸਾਨੂੰ ਬਹੁਤ ਖੁਸ਼ੀ ਆ, ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਆਪਣਾ।
ਹੂੰ।
ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ।
ਰਣਜੀਤ ਕੌਰ ਹੈ ਜੀ।
ਰਣਜੀਤ ਕੌਰ, ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਭੜੀ ਹੈ ਜੀ।
ਭੜੀ। ਅੱਛਾ, ਕੀ ਚਾਹੁੰਦੇ ਹੋ ਕਿ ਅ, ਤੁਹਾਡੇ ਕੌਣ ਸ਼ਹੀਦ ਹੋਇਆ ਸੀ?
ਮੇਰਾ ਸਹੁਰਾ ਸਾਹਿਬ ਸੀ।
ਕੀ ਨਾਮ ਸੀ ਉਹਨਾਂ ਦਾ?
ਨਾਰ ਸਿੰਘ ਜੀ।
ਅ, ਕਦੋਂ ਸ਼ਹੀਦ ਹੋਏ ਸੀ ਉਹ?
ਹੁਣ ਤੁਹਾਨੂੰ ਪਤਾ ਹੀ ਹੈ ਜੀ, ਹੋ ਗਏ ਜਦ ਇੱਕ ਆ ਲੜਾਈ ਲੱਗੀ ਹੈ ਜਦੇ ਹੋਏ ਨੇ।
ਅੱਛਾ, ਉਦੋਂ ਸ਼ਹੀਦ ਹੋ ਗਏ ਸੀ। ਅੱਛਾ, ਕੀ ਚਾਹੁੰਦੇ ਹੋ ਤੁਸੀਂ? ਰੋਂਦੇ ਕਿਉਂ? ਕੀ ਚਾਹੀਦਾ ਤੁਹਾਨੂੰ?
ਸਾਨੂੰ ਬਹੁਤ ਸਮੱਸਿਆ ਜੀ, ਮੇਰਾ ਬੱਚਾ ਪੋਲੀਓ 'ਚ ਹੈ, ਨੋ ਪੋਲੀਓ 'ਚ ਹੈ, ਇਸ ਕਰਕੇ ਮੈਨੂੰ ਬਹੁਤ ਘਰ ਦੀ ਤੰਗੀ ਹੈ ਜੀ, ਜ਼ਮੀਨ ਜਾਇਦਾਦ ਤਾਂ ਹੈ ਨਹੀਂ ਮੇਰੀ।
ਅੱਛਾ ਜੀ। ਕਦੇ ਡੀਸੀ ਸਾਹਿਬ ਕੋਲ ਗਏ ਹੋ ਕਦੇ?
ਹਾਂਜੀ, ਬਹੁਤ ਗੇੜੇ ਮਾਰੇ ਨੇ ਜੀ।
ਅੱਛਾ, ਕੀ
ਚਿੱਠੀ ਵੀ ਆਈ ਪਈ ਹੈ ਜੀ, ਇਹ ਨਹੀਂ ਪਤਾ ਕਿੱਥੇ ਦੀ ਹੈ, ਫਤਿਹਗੜ੍ਹ ਸਾਹਿਬ ਦੀ ਹੈ ਕਿ।
ਫਿਰ ਉਹ ਚਿੱਠੀ ਲੈ ਕੇ ਤੁਸੀਂ ਜਾਣਾ ਸੀ, ਮਿਲਣਾ ਸੀ, ਡੀਸੀ ਸਾਹਿਬ ਨੂੰ ਮਿਲਣਾ ਸੀ।
ਮੈਂ ਜੀ ਬਹੁਤ ਮਿਲੀ ਹੈ ਜੀ, ਕੋਈ ਸਮੱਸਿਆ ਨਹੀਂ, ਕੋਈ ਸੁਣਵਾਈ ਨਹੀਂ ਜੀ ਮੇਰੀ ਹੁੰਦੀ,
ਕੋਈ ਸੁਣਵਾਈ ਨਹੀਂ ਹੋਈ? ਅੱਛਾ, ਹਾਂ,
ਕੋਈ ਸੁਣਾਈ ਨਹੀਂ ਜੀ ਹੁੰਦੀ। ਮੈਂ ਤਾਂ ਇਹ ਚਾਹੁੰਦੀ ਹਾਂ ਮੇਰੇ ਬੱਚੇ ਨੂੰ ਮਾੜਾ ਮੋਟਾ ਕੋਈ ਰੁਜ਼ਗਾਰ ਮਿਲ ਜਾਵੇ ਜੀ।
ਅੱਛਾ, ਹੂੰ, ਹੋਰ ਕੀ ਚਾਹੀਦਾ ਤੁਹਾਨੂੰ?
ਹਾਂਜੀ,
ਰੁਜ਼ਗਾਰ ਚਾਹੀਦਾ ਬੱਚੇ?
ਬਸ ਕੁਛ ਨਹੀਂ ਚਾਹੀਦਾ ਜੀ, ਇਹੀ ਚਾਹੁੰਦੇ ਹਾਂ ਵੀ ਕੋਈ ਮਾੜੇ ਮੋਟਾ ਰੁਜ਼ਗਾਰ ਮਿਲ ਜਾਵੇ ਜੀ ਮੇਰੇ ਬੱਚਿਆਂ ਨੂੰ, ਪੋਲੀਓ 'ਚ ਬੈਠੇ ਨੇ ਜੀ।
ਅੱਛਾ ਜੀ।
ਮੈਂ ਬਹੁਤ ਤੰਗ ਆ ਜੀ, ਬਹੁਤ ਸਮੱਸਿਆ ਮੇਰੀ।
ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ?
ਰਣਜੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਘਰਦਿਆਂ ਨੂੰ ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ। ਪਿੰਡ ਕਿਹੜਾ ਜੀ?
ਸਰਟੀਫਿਕੇਟ ਬਣੇ ਹੋਏ ਨੇ ਜੀ ਸਾਰੇ ਬੱਚਿਆਂ ਦੇ, I card ਸਾਰੇ ਬਣੇ ਹੋਏ ਨੇ ਜੀ, ਫੌਜ ਵੱਲੋਂ ਬਣਵਾਏ ਨੇ ਜੀ।
ਹਾਂ,
ਹਾਂਜੀ, ਸਰਟੀਫਿਕੇਟ ਘਰਦਿਆਂ ਦਾ ਵੀ ਬਣਿਆ ਹੋਇਆ ਹੈ ਜੀ, ਪਰ ਸਾਡੀ ਕੋਈ ਸੁਣਾਈ ਨਹੀਂ ਜੀ ਹੁੰਦੀ, ਕਿਧਰੇ ਪਾਸੇ ਨੂੰ ਸੁਣਾਈ ਨਹੀਂ ਜੀ ਸਾਡੀ ਹੁੰਦੀ।
ਹੂੰ, ਠੀਕ ਹੈ। ਸੁਣਾਈ। ਚਲੋ ਠੀਕ।